ਅੱਜ ਤਾਂ ਸਾਰੇ ਉੱਡ ਉੱਡ ਜਾਣਗੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਟਾਈਮ ਮਾਰਨਿੰਗ ਦਾ, ਤਕਰੀਬਨ ਟਾਈਮ ਟਾਈਮ ਕਿੰਨਾ ਹੋ ਗਿਆ? ਟਾਈਮ ਅੱਠ ਵੱਜ ਗਏ ਹੋਣੇ ਆ। ਤੇ ਆਪਾਂ ਤਕਰੀਬਨ ਕੰਮ ਧੰਦੇ ਨਿਬੇੜ ਲਏ ਆ, ਕੱਪੜੇ ਧੋ ਲਏ ਆ ਤੇ ਹੁਣ ਬਣਾਵਾਂਗੇ ਸਬਜ਼ੀ। ਸਬਜ਼ੀ ਬਣਾਵਾਂਗੇ ਕੱਦੂ ਦੀ, ਘੀਆ ਤੋੜਿਆ ਸੀ ਘਰੋਂ। ਤੇ ਹਵਾ ਹੀ ਬਹੁਤ ਤੇਜ਼ ਚੱਲੀ ਜਾਂਦੀ ਹੈ। ਮੈਂ ਨਾ ਧੁੱਪ ਕਰਕੇ ਚੂੰਡੀਆਂ ਪਲਾਸਟਿਕ ਦੀਆਂ ਸਾਰੀਆਂ ਦੇ ਕਲਰ 'ਚ ਫੇਂਟ ਹੋ ਜਾਂਦੇ ਆ, ਤੇ ਮੈਂ ਕੁਛ ਧੋ ਕੇ ਸਾ ਉਹ ਨਵੀਆਂ ਹੀ ਗੱਤੇ ਤੋਂ ਲਾਹ ਕੇ ਲਿਫਾਫੇ 'ਚ ਪਾ ਕੇ ਰੱਖੀਆਂ ਸੀਗੀਆਂ, ਤੇ ਹੁਣ ਮੈਨੂੰ ਕੱਢ ਕੇ ਲਿਆਉਣੀਆਂ ਪੈ ਗਈਆਂ। ਹੁਣ ਮੈਂ ਕਿਹਾ ਚੱਲ ਕੱਪੜਿਆਂ ਤੇ ਸਾਰਿਆਂ ਤੇ ਲਾਉਣੀਆਂ ਪੈਣੀਆਂ, ਲਾ ਦਿੰਦੇ ਆ ਤੇ ਫਿਰ ਨਾਲ ਦੀ ਨਾਲ ਹੀ ਜਦੋਂ ਕੱਪੜੇ ਲਾਵਾਂਗੇ ਤੇ ਨਾਲ ਦੀ ਨਾਲ ਹੀ ਲਾਹ ਕੇ ਫਿਰ ਅੰਦਰ ਸਾਂਭ ਲਾਂਗੇ। ਤੇ ਚਲੋ ਜੀ, video ਨੂੰ ਪਹਿਲੀ ਵਾਰ ਦੇਖਦੇ ਹੁੰਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ video ਦੇਖ ਕੇ ਪੂਰੀ video ਦੇਖਿਆ ਕਰੋ, ਪੂਰੀ video ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ video ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ vlog ਆਪਾਂ ਸ਼ੁਰੂ ਕਰ ਲਿਆ, ਬਣੇ ਰਹੋ video ਦੇ ਨਾਲ, ਪੂਰੇ ਦਿਨ ਦੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਉੱਧਰ ਕਰਨ ਹੋਣੀ ਨਵਾਈ ਜਾਂਦੇ ਆ ਪਸ਼ੂ, ਦੂਰ ਤੋਂ ਦਿਖਦਾ ਨਹੀਂ ਹੋਣਾ ਗਾਈਆਂ, ਅੱਜ ਉਹਨਾਂ ਨੇ ਖੇਲ ਸਾਫ਼ ਕੀਤੀ। ਤੇ ਦੇਖਣ ਵਾਲੇ ਨੂੰ ਤਾਂ ਐਂ ਲੱਗਦਾ ਰਹਿੰਦਾ ਵੀ ਕਰਨ ਬਸ ਸਿਰਫ ਇੱਕ ਇਕੱਲਾ ਟਰੈਕਟਰ ਭਜਾਉਣ ਵਾਲਾ ਹੀ ਹੈ, ਪਰ ਨਹੀਂ, ਮੇਰਾ ਪੁੱਤ ਸਾਰੇ ਕੰਮ ਕਰ ਲੈਂਦਾ। ਖੇਲ ਸਾਫ਼ ਕੀਤੀ ਤੇ ਖੇਲ ਸਾਫ਼ ਕਰਕੇ ਉਹਨੇ ਹੁਣ ਪਸ਼ੂ ਨਵਾਈ ਜਾਂਦਾ। ਤੇ ਚਲੋ ਜੀ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਕੱਪੜੇ ਸੁੱਕਣੇ ਪਾ ਲਏ। ਚਲੋ ਜੀ, ਚੱਕੀਏ ਆਪਾਂ ਆਪਣਾ ਸੰਦ ਸਮਾਨ ਤੇ ਚੱਲੀਏ ਹੁਣ ਆਪਾਂ। ਸਾਢੇ ਪੰਜ ਹੋ ਗਏ ਆ, ਲਾਈਟ ਆ ਗਈ ਆ। ਹੁਣ ਆਪਾਂ ਚੱਲਦੇ ਆ ਧਾਰਾਂ ਚੋਣ। ਤੇ ਉੱਧਰ ਆਪਣੀ ਇੱਕ ਗਾਂ ਹੈਗੀ ਆ ਬਿਮਾਰ, ਉਹਨੂੰ ਦੇਖਣ ਵਾਸਤੇ ਗੱਡੀ ਤੇ ਆਏ ਆ ਡਾਕਟਰ ਸਾਹਿਬ।
ਡਾਕਟਰ ਮੈਂ ਅੰਦਰ ਲਾਉਂਦੀ ਰਹਿ ਜਾਂਦੀ ਇਹਨਾਂ ਨੂੰ ਨਿੱਤ ਝਾੜ ਪੂੰਝ ਕਰਕੇ ਵੀ ਹਨੇਰੀ ਵਗਦੀ ਆ। ਮੋਟਰਸਾਈਕਲ ਤੇ ਸਕੂਟਰੀ ਨੂੰ, ਐਕਟਿਵਾ ਨੂੰ ਇਹ ਫੇਰ ਬਾਹਰ ਕੱਢ ਦਿੰਦੇ ਆ। ਮੈਂ ਇੱਥੇ ਖੁੱਲੇ ਬਰਾਂਡੇ 'ਚ ਮਿੱਟੀ ਨਾਲ ਭਰੀ ਹੈ। ਡਾਕਟਰ ਨੇ ਤੇਲ ਮੰਗਾਇਆ ਹੁਣ ਲਈ ਜਾਨਾ। ਇੱਧਰ ਆਪਣੀ ਧਾਰਾਂ ਦੀ ਚਵਾਈ ਹੋ ਰਹੀ ਹੈ। ਗਾਈਆਂ ਇਹ ਆਪਣੀਆਂ ਸਾਰੀਆਂ ਘਰ ਦੀਆਂ ਵਹਿੜਾਂ।
ਇੱਥੇ ਆ ਕੇ ਹੱਥ ਰੱਖ ਤੂੰ।
ਕੋਈ ਨਹੀਂ, ਹੁਣ ਝੋਟੀ ਮਿਲੀ ਨਹੀਂ।
ਮੈਂ ਇਹਨੂੰ ਹੱਥ ਰੱਖ ਪਿੱਛੇ ਨੂੰ ਖੜੀ ਮੈਂ।
ਨਹੀਂ ਨਹੀਂ ਹੋਇਆ ਨਹੀਂ ਹਿਲਦੀ, ਝੋਟੀ ਹਿੱਲ ਗਈ।
ਕੱਟੀ ਪਾਸੇ ਕਰ ਦੇ।
ਚਲੋ ਠੀਕ ਆ। ਅੱਜ ਪਹਿਲੇ ਦਿਨ ਲਿਆਂਦੀ ਵਿਚਾਰੀਆਂ ਵਾਸਤੇ ਮੱਕੀ ਵੱਢ ਕੇ। ਹਰੇ ਨਾਲ ਵੀ ਬਹੁਤ ਫਰਕ ਪੈ ਜਾਂਦਾ। ਵੈਸੇ ਚੱਲ ਗਰਮੀ ਵੀ ਦੋ ਚਾਰ ਦਿਨ ਬਹੁਤ ਪਈ ਹੈ, ਪਰ ਫੇਰ ਹੁਣ ਮੌਸਮ ਠੰਡਾ ਜਿਹਾ ਹੋ ਗਿਆ। ਜਿੰਨਾ ਸੁੱਖ ਮਾਰਿਆ ਨੇ ਲਈ ਸੀਗੀ ਮਸ਼ੀਨ ਵੀ ਚੱਲ ਵਧੀਆ ਵਹਿੰਦੇ, ਪੰਦਰਾਂ ਮਿੰਟਾਂ 'ਚ ਵਿਹਲੇ ਹੋ ਜਾਇਆ ਕਰਾਂਗੇ। ਉਵੇਂ ਤਾਂ ਅਸੀਂ ਦੋਨੇ ਦੋਨੇ ਪਾਸੇ ਬਹਿ ਕੇ ਵੀ ਪੰਦਰਾਂ ਵੀਹ ਮਿੰਟਾਂ ਵਿੱਚ ਦੀ ਤਾਂ ਚੋ ਲੈਂਦੇ ਹੁੰਦੇ ਸੀਗੇ, ਪਰ ਹਜੇ ਆਵਾਜ਼ ਕਰਦੀ ਕਰਕੇ ਮੋਟਰ ਆ ਨਾ, ਉਹਦੇ ਕਰਕੇ ਡਰਦੇ ਆ ਪਸ਼ੂ ਹਜੇ। ਇੱਕ ਆ ਆਹ ਸਾਰੀਆਂ ਆਪਣੀਆਂ ਘਰ ਦੀਆਂ ਵਹਿੜਾਂ। ਆਹ ਆਹ ਇਹ ਸਭ ਤੋਂ ਵੱਡੀ ਗਾਂ ਜਿਹੜੀ ਆਪਣੀ, ਤੇ ਉਹ ਜਿਹਦੇ ਮਸ਼ੀਨ ਲੱਗੀ ਉਹ ਇਹਦੀ ਵੱਛੀ ਆ। ਉਹ ਦੂਜੇ ਨੰਬਰ ਵਾਲੀ ਵੀ ਇਸੇ ਦੀ ਵੱਛੀ ਆ। ਆਪਾਂ ਤਾਂ ਬਸ ਇੱਕ ਆਹ ਲਿਆਂਦੀ ਆ ਹੁਣ ਐਤਕੀ ਮੁੱਲ। ਇਹ ਜਿੱਦੇ ਲਿਆਂਦੀ ਸੀ ਵੱਛੀ ਵੇਖ ਕੇ ਹੀ ਲੈ ਲਈ ਵੀ ਵੱਛੀ ਸੋਹਣੀ ਆ। ਇਹ ਤਾਂ ਇੰਨੀ ਚਿਚੜਾਂ ਨਾਲ ਭਰੀ ਪਈ, ਬੇਦਖਾਨੇ ਦੀ ਹੰਭਾਈ ਪਈ। ਫਿਰ ਇਹ ਦਵਾਈ ਦੂਈ ਲਾ ਕੇ, ਟੀਕੇ ਲਵਾ ਕੇ ਦਵਾਈਆਂ, ਹੁਣ ਮਾੜਾ ਜਿਹਾ ਪਾਣੀ ਫਿਰਿਆ ਇਹਦੇ ਤੇ। ਉਹ ਤਾਂ ਆਰਾਮ ਨਾਲ ਖੜ ਗਈ, ਖੜ ਜਾਣਗੀਆਂ ਹੌਲੀ ਹੌਲੀ ਸਿੱਖਣ ਗਿੱਝਣਗੀਆਂ। ਇੱਕ ਅੱਧਾ ਦਿਨ ਤਾਂ ਪਸ਼ੂ ਕਰਦਾ ਹੀ ਓਪਰਾ ਜਿਹਾ, ਕਿਉਂ ਅੱਗੇ ਆਵਾਜ਼ ਕੋਈ ਨਹੀਂ ਹੁੰਦੀ ਸੀਗੀ ਕੋਲੇ ਜਦੋਂ ਚੋਂਦੇ ਸੀ।
ਹਾਂ ਸੀ ਰਾਤ ਵੀ ਨਾ ਇਹ ਲਈ ਫਿਰਦੀ ਸੀ ਇਹਨਾਂ ਨੂੰ ਦੋ ਨੂੰ, ਤੇ ਕਰਨ ਮੈਨੂੰ ਆ ਕੇ ਕਹਿੰਦਾ ਮੰਮੀ ਕੁੱਤੇ ਨਾ ਜਾ ਵੜਨ ਉਧਰ, ਤੇ ਟਟੀਰੀ ਦੇ ਦੋ ਬੱਚੇ ਆ, ਇੱਕ ਹੀ ਆ ਮੈਨੂੰ ਦਿਖ ਰਿਹਾ, ਦੂਜਾ ਕਿੱਥੇ ਆ? ਇੱਥੇ ਹੋਊਗਾ ਪਾਥੀਆਂ 'ਚ। ਉੱਧਰ ਵੀ ਆ, ਉੱਧਰ ਆਪਣੇ ਸਬਜ਼ੀ ਵਾਲੇ ਪਾਸੇ, ਉੱਧਰ ਆਂਡੇ ਦਿੱਤੇ ਵੇ ਆ। ਇੱਧਰ ਦੋ ਬੱਚੇ ਲੈ ਕੇ ਕਿੱਧਰ, ਇੱਕ ਹੀ ਦਿਖਦਾ ਮੈਨੂੰ ਤਾਂ ਪਤਾ ਨਹੀਂ ਦੂਜਾ ਕਿੱਧਰ ਗਿਆ। ਚਲੋ ਜੀ, ਟਾਈਮ ਵੀ ਸ਼ਾਮ ਦਾ, ਟਿੱਕੀ ਜਮਾਂ ਛਿਪ ਗਈ ਆ, ਇੱਕ ਹੀ ਰਹਿ ਗਿਆ ਮੈਨੂੰ ਲੱਗਦਾ। ਤੇ ਧਾਰਾਂ ਚੋਈਆਂ ਗਈਆਂ, ਇੱਕ ਰਹਿ ਗਈ ਆ ਵੈੜ, ਉਹ ਵੀ ਬਹੁਤ ਤੰਗ ਕਰਦੀ ਆ। ਐਤਕੀ ਆਪਣੇ ਚੀਕੂ ਨੂੰ ਵੀ ਫਲ ਕਾਫੀ ਪਿਆ ਵਾ, ਐਤਕੀ ਜਾਮਣ ਨੂੰ ਵੀ ਫਲ ਜ਼ਿਆਦੇ ਆ, ਇੱਧਰ ਚੀਕੂ ਨੂੰ ਵੀ ਬਹੁਤ ਚੀਕੂ ਲੱਗੇ ਆ ਬਹੁਤ ਜ਼ਿਆਦੇ। ਹੁਣ ਪਾਣੀ ਪਾਵਾਂਗੇ ਨਾ ਡੇਲੀ, ਮੋਟੇ ਹੋ ਜਾਣਗੇ। ਬਹੁਤ ਚੀਕੂ ਲੱਗਦੇ ਤੇ ਮਿੱਠੇ ਵੀ ਬਹੁਤ ਜ਼ਿਆਦੇ ਹੁੰਦੇ ਆ। ਇਹ ਇਦਾਂ ਵੀ ਨਹੀਂ ਕਈਆਂ ਨੂੰ ਪਤਾ ਹੁੰਦਾ, ਇਹ ਬੂਟੇ ਦੇ ਨਾਲ ਹੀ ਨਹੀਂ ਪੱਕਦੇ, ਤੋੜਨੇ ਪੈਂਦੇ ਆ, ਤੋੜ ਕੇ ਪਕਾਉਣੇ ਪੈਂਦੇ ਆ। ਫਿਰ ਜਦੋਂ ਇਹ ਮੋਟੇ ਮੋਟੇ ਹੋ ਗਏ ਨਾ, ਉਦੋਂ ਫਿਰ ਆਪਾਂ ਇਹਨਾਂ ਨੂੰ ਤੋੜ ਕੇ ਪਕਾਇਆ ਕਰਾਂਗੇ। ਦੇਖੋ ਬਹੁਤ ਜ਼ਿਆਦਾ ਗੁੱਛਿਆਂ ਦੇ ਗੁੱਛੇ ਹੀ ਲੱਗੇ ਹੋਏ ਆ ਐਤਕੀ। ਚਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਧਾਰਾਂ ਚੋ ਲਈਆਂ, ਹੁਣ ਆਪਾਂ ਹੁੰਨੇ ਆ ਚੌਂਤੇ 'ਚ ਰੋਟੀ ਪਾਣੀ ਵੱਲੀ, ਆਟਾ ਗੁੰਨਾਂਗੇ। ਸਬਜ਼ੀ ਸਵੇਰੇ ਹੀ ਕੰਮ ਨਿਬੇੜ ਲਈਦਾ, ਗਰਮੀ ਕਰਕੇ ਫਿਰ ਇਸ ਵੇਲੇ ਨਹੀਂ ਹੋਇਆ ਜਾਂਦਾ ਬਾਹਲੇ ਪਾਸੇ। ਆਹ ਪਿਲਕਣ ਜੇ ਹੋ ਗਈ ਤਾਂ ਕਿਤੇ ਫਿਰ ਤਾਂ ਪਸ਼ੂਆਂ ਨੂੰ ਵਾਰੇ ਨਿਆਰੇ ਹੋ ਜਾਣਗੇ। ਬਹੁਤ ਸੋਹਣੀ ਬਰਾਂਡੇ ਵਰਗੀ ਛਾਂ ਹੋਊਗੀ ਇਹਦੀ। ਚਲੋ ਜੀ, video the and ਆਪਾਂ ਕਰਦੇ ਆਂ ਇੱਥੇ ਹੀ ਤੇ ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।